ਈਟੀਓ ਸਾਹਿਬ, ਈਟੀਓ ਸਾਹਿਬ, ਆਹ ਚੀਜ਼ਾਂ ਜਿਹੜੀਆਂ ਇਹ ਨਾ, ਆਹ ਵੇਖੋ, ਆਹ ਵੇਖੋ। ਇਹ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਬੜੀਆਂ ਚੀਜ਼ਾਂ ਦਿਖਦੀਆਂ ਸੀ ਇਹ ਵਾਲੀਆਂ। ਤੁਹਾਡੀ ਹਵਾ ਖਰਾਬ, ਤੁਹਾਡਾ ਪਾਣੀ ਖਰਾਬ, ਤੁਹਾਡੇ ਸਿਰ ਦੇ ਵਿੱਚ ਸੁਆਹ ਪਾ ਰਿਹਾ ਏ ਰਾਣਾ ਗੁਰਜੀਤ। ਮੁੱਦਾ ਹੀ, ਬਹੁਤ ਵੱਡਾ ਮੁੱਦਾ ਸੀ ਇਹ। ਆਹ ਵੇਖੋ, ਆਹ ਵੇਖੋ, ਬਹੁਤ ਵੱਡਾ ਮੁੱਦਾ ਸੀ ਇਹ। ਇੱਧਰ ਦੇਖੋ, ਇਹ ਬਹੁਤ ਵੱਡਾ ਮੁੱਦਾ ਸੀ ਇਲੈਕਸ਼ਨ ਤੋਂ ਪਹਿਲਾਂ। ਜੇ ਇਲੈਕਸ਼ਨ ਤੋਂ ਬਾਅਦ ਵੀ ਇਹ ਗੱਲ ਕਰਦੇ ਆ ਤਾਂ ਮਨਦੀਪ ਬਕਵਾਸ ਕਰਦਾ ਹੈ। ਆਹ ਬਕਵਾਸ ਕਰਦਾ ਮਨਦੀਪ, ਆਹ ਬਕਵਾਸ ਕਰ ਰਿਹਾ। ਤੁਹਾਡੇ ਸੱਚ ਪੁੱਛੋ ਤੇ ਤੁਹਾਡੇ ਮੂੰਹ ਵੱਲ ਵੇਖਣ ਦਾ, ਤੁਹਾਡੇ ਮੂੰਹ ਵੱਲ ਵੇਖ ਰਹੇ ਆ, ਭਗਵੰਤ ਮਾਨ ਦੇ ਮੂੰਹ ਵੱਲ ਵੇਖ ਰਹੇ ਆ। ਤੁਹਾਡੇ ਜਿੰਨੇ ਵੀ ਇੱਥੇ ਅਹਿਲਕਾਰ ਸੀ, ਜਿਹੜੇ ਬੰਦੇ ਮਤਲਬ ਕਹਿੰਦੇ ਆ ਵੀ ਇਹੋ ਜੀ ਮਨਦੀਪ ਤੇ ਐਵੇਂ ਬਕਵਾਸ ਕਰਦਾ, ਬਥੇਰਾ ਮੂੰਹ ਵੱਲ ਵੇਖਣ ਦੇ ਤੁਹਾਡੇ। ਜਿਹੜੇ ਆਪਣੇ ਛੋਟੇ ਬੁੱਟਰਾਂ ਤੋਂ ਵੀਰ ਜੀ ਹੋਣੀ ਆ, ਜਿਨ੍ਹਾਂ ਨੂੰ ਹਾਂਗਕਾਂਗ ਵਾਲੇ ਭਾਜੀ ਕਹੀਦਾ, ਬੌਸ ਗੁਰਿੰਦਰ ਭਾਜੀ, ਤੁਸੀਂ ਕਹਿੰਦੇ ਨਾ ਵੀ ਮਨਦੀਪ ਜੇਰਾ ਰੱਖ, ਸਾਰਾ ਕੰਮ ਕੁਛ, ਸਾਰਾ ਕੁਝ ਹੋ ਰਿਹਾ, ਈਟੀਓ ਸਾਹਿਬ ਸਾਰਾ ਕੁਝ ਕਰ ਰਿਹਾ। ਤੁਸੀਂ ਕਹਿੰਦੇ, ਆਹ ਵੇਖ ਲਓ, ਮੈਂ ਸਪੈਸ਼ਲੀ ਵੀਡੀਓ ਤੁਹਾਡੇ ਲਈ ਬਣਾਈ ਆ। ਆਹ ਦੇਖ ਲਓ, ਆਹ ਲਿਖੋ, ਸਾਡੇ ਹਵਾ ਦੇ ਵਿੱਚ ਰਾਣਾ ਗੁਰਜੀਤ ਉਵੇਂ ਹੀ ਜ਼ਹਿਰ ਘੋਲ ਰਿਹਾ ਜਿੱਦਾਂ ਪਹਿਲਾਂ ਘੋਲਦਾ ਪਿਆ। ਫੇਰ ਆਹ ਦੇਖ ਲਓ ਹਾਲਾਤ, ਇਹ ਤਸਵੀਰਾਂ ਨੇ, ਅੱਜ ਦੀਆਂ ਤਸਵੀਰਾਂ ਨੇ, ਅੱਜ ਦੀਆਂ ਤਸਵੀਰਾਂ ਨੇ ਮੈਂ ਜਿਹੜੀਆਂ ਤੁਹਾਨੂੰ ਸਾਰੀਆਂ ਦਿਖਾ ਰਿਹਾ। ਪਰ ਇੱਥੇ ਜਿਹੜਾ ਆਹ ਦੇਖੋ, ਆਹ ਦੇਖੋ, ਇਹ ਰਾਣਾ ਗੁਰਜੀਤ ਦੀਆਂ ਕਾਲੀਆਂ ਕਰਤੂਤਾਂ ਦੀਆਂ ਤਸਵੀਰਾਂ ਨੇ, ਰਾਣਾ ਗੁਰਜੀਤ ਦੀਆਂ ਕਾਲੀਆਂ ਕਰਤੂਤਾਂ ਦੀਆਂ ਤਸਵੀਰਾਂ। ਪਰ ਮਨਦੀਪ ਬਕਵਾਸ ਕਰਦਾ, ਮਨਦੀਪ ਸਰਕਾਰ ਨੂੰ ਬਦਨਾਮ ਕਰਦਾ, ਸਰਕਾਰ ਨੂੰ ਬਦਨਾਮ ਕਰ ਰਿਹਾ ਮਨਦੀਪ। ਜੇ ਇਹ ਬਦਨਾਮ ਕਰਦਾ ਤਾਂ ਇਹਨੂੰ ਇਲੈਕਸ਼ਨ ਦੇ ਵਿੱਚ ਇਹਨੂੰ ਹਰਾਓ, ਇਹਨੂੰ ਮਨਦੀਪ ਨੂੰ ਕਿਸੇ ਵੀ ਤਰੀਕੇ ਦੇ ਨਾਲ ਪਿੰਡ ਦਾ ਸਰਪੰਚ ਨਹੀਂ ਬਣਨਾ ਚਾਹੀਦਾ। ਪੂਰਾ ਜ਼ੋਰ ਲਾਇਆ ਤੁਸੀਂ ਇਸ ਕਰਕੇ ਵੀ ਜੇ ਮਨਦੀਪ ਇਹਨਾਂ ਕਰਤੂਤਾਂ ਦੀ ਗੱਲ ਕਰਦਾ ਹੈ ਤੇ ਸਰਕਾਰ ਦੀ ਬਦਨਾਮੀ ਹੁੰਦੀ ਹੈ।
ਆਹ ਦੇਖੋ, ਆਹ ਵੇਖ ਲਓ, ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਘਟੀਆ ਕਰਤੂਤਾਂ। ਸਰਕਾਰ ਦੀ ਬਦਨਾਮੀ ਹੁੰਦੀ ਆ, ਭਗਵੰਤ ਮਾਨ ਦੀ ਬਦਨਾਮੀ ਹੁੰਦੀ ਆ, ਕਿਉਂਕਿ ਮਨਦੀਪ ਨੇ ਅਖੇ ਜੀ ਪਾਰਟੀ ਲਈ ਕੰਮ ਕੀਤਾ ਵਾ। ਮਨਦੀਪ ਜਿਹੜਾ ਵਾ ਆਪਣੀ ਪਾਰਟੀ ਦੇ ਖਿਲਾਫ ਬੋਲ ਰਿਹਾ। ਆਹ ਦੇਖ ਲਓ, ਤੁਹਾਡੇ ਮੂੰਹ ਵੱਲ ਵੇਖਣ ਦੇ ਹਾਲੇ। ਕਿੱਦਾਂ ਵੜੋਗੇ ਇਹਨਾਂ ਅੱਠਾਂ ਪਿੰਡਾਂ ਦੇ ਵਿੱਚ? ਤੇ ਜਿਹੜੇ ਅੱਠਾਂ ਪਿੰਡਾਂ ਦੇ ਵਿੱਚ ਜਿਹੜੇ ਅਗਲੇ ਬੰਨੇ ਚੌਧਰੀ ਬਣੇ ਆ, ਜਿੰਨੇ ਉਹ ਕਾਂਗਰਸ ਦੇ ਉਦੋਂ ਚੌਧਰੀ ਹੁੰਦੇ ਸੀ, ਜਾਂ ਹੋਰ ਜਿੰਨੇ ਵੀ ਇੱਥੇ ਮਿੱਲ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਬੰਦੇ, ਉਹ ਤੁਹਾਡੇ ਨਾਲ ਅੱਜ ਕੱਲ੍ਹ ਨਾਲ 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 ਤੁਰੇ ਫਿਰਦੇ। ਮੈਂ ਛੱਡਿਆ ਕਾਹਤੋਂ ਤੁਹਾਨੂੰ ETO ਸਾਹਿਬ? ਮੈਂ ਤੁਹਾਨੂੰ ਛੱਡਿਆ ਕਾਹਦੇ ਲਈ? ਇਸੇ ਲਈ ਛੱਡਿਆ ਸੀ ਵੀ ਆਹ ਜਿਹੜੀਆਂ ਕਰਤੂਤਾਂ ਵਾ, ਆਹ ਜਿਹੜੀਆਂ ਕਰਤੂਤਾਂ ਵਾ, ਇਹਨਾਂ ਨੂੰ ETO ਸਾਹਿਬ ਆਪਾਂ ਨੱਥ ਪਾਓ। ਆਪਾਂ ਮੰਤਰੀ ਆ ਹੁਣ, ਆਪਣੇ ਕੋਲ ਇਹਦੇ ਤੋਂ ਵੱਧ ਪਾਵਰ ਨਹੀਂ ਆ ਸਕਦੀ। ਮੈਂ ਕਿੰਨੀ ਵਾਰੀ ਕਿਹਾ ਤੁਹਾਨੂੰ, ਹਾਰ ਕੇ ਮੈਂ ਤੁਹਾਨੂੰ ਛੱਡਤਾ। ਤੁਸੀਂ ਨਹੀਂ ਮੈਨੂੰ ਛੱਡਿਆ, ਤੁਸੀਂ ਤੇ ਅਖੀਰਲੇ ਟਾਈਮ ਤੱਕ ਕਹੀ ਜਾਂਦੇ ਰਹੇ ਆ ਵੀ ਮਨਦੀਪ ਮੇਰਾ ਭਰਾ ਵਾ। ਮੈਂ ਹੀ ਤੁਹਾਨੂੰ ਛੱਡਿਆ, ਇਸੇ ਕਰਕੇ ਛੱਡਿਆ ਵੀ ਤੁਸੀਂ ਆਹ ਕਰਤੂਤਾਂ ਜਿਹੜੀਆਂ ਹੋ ਰਹੀਆਂ ਨੇ, ਇਹਨਾਂ ਕਰਤੂਤਾਂ ਦੇ ਉੱਤੇ ਚੁੱਪ ਹੋ, ਇਹਨਾਂ ਕਰਤੂਤਾਂ ਦੇ ਉੱਤੇ ਚੁੱਪ ਹੋ, ਆਹ ਕਰਤੂਤਾਂ ਦੇ ਉੱਤੇ। ਸਾਡਾ ਪਾਣੀ ਖਰਾਬ ਹੋ ਰਿਹਾ। ਮੋਟਰਾਂ ਵਾਲਾ ਰਾਹ ਜਿਹੜਾ, ਉਸ ਰਾਹ ਦੇ ਉੱਤੇ ਹੁਣ ਜਿੰਨਾ ਚਿਰ ਸਾਡਾ ਸੰਘਰਸ਼ ਚੱਲਦਾ ਰਿਹਾ, ਟਰਾਲੀਆਂ ਆਉਂਦੀਆਂ ਹੀ, ਜਾਂਦੀਆਂ ਨਹੀਂ ਹੁੰਦੀਆਂ। ਹੁਣ ਵੇਖੋ, ਤੁਹਾਡੀ ਕਿਰਪਾ ਦੇ ਨਾਲ ਟਰਾਲੀਆਂ ਜਾਣ ਵੀ ਡਈਆਂ। ਐਹੇ ਵੇਲੇ ਲੋਕਾਂ ਦਾ ਦਮ ਘੁੱਟਣ ਡਿਆ ਇੱਥੇ ਪੂਰੇ ਏਰੀਏ ਦੇ ਵਿੱਚ, ਅੱਠਾਂ ਪਿੰਡਾਂ ਦੇ ਵਿੱਚ ਸਾਹ ਲੈਣਾ ਔਖਾ ਆ, ਸਾਹ ਲੈਣਾ ਔਖਾ ਆ। ਆਹ ਵੇਖ ਲਓ, ਇਹਨਾਂ ਅੱਠਾਂ ਪਿੰਡਾਂ ਦੇ ਵਿੱਚ ਸਾਹ ਲੈਣਾ ਔਖਾ ਆ, ਸਾਹ ਲੈਣਾ, ਇੰਨਾ ਦਮ ਘੁੱਟ ਰਿਹਾ। NOC ਵੀ ਤੁਹਾਡੀ ਕਿਰਪਾ ਦੇ ਨਾਲ ਤੁਸੀਂ ਆਣ ਕੇ ਤੁਹਾਡੀ ਗੌਰਮੈਂਟ ਦੇ ਵਿੱਚ ਜਿਹੜਾ ਵਾ ਭਗਵੰਤ ਮਾਨ ਸਰਕਾਰ ਨੇ, ਸਾਡੀ ਮੇਰੀ ਆਪਣੀ ਸਰਕਾਰ ਨੇ ਆਣ ਕੇ NOC ਦਿੱਤੀ ਆ ਵਾਲੀ, ਜਿਹੜੀ ਨਵੀਂ ਫੈਕਟਰੀ ਲੱਗੀ ਆ। ਆਹ ਵੇਖੋ, ਇਹ ਕਰਤੂਤਾਂ ਨੇ ਸਾਡੀਆਂ। ਇਹ ਹੁਣ ਉਹਦੀਆਂ ਕਾਲੀਆਂ ਕਰਤੂਤਾਂ ਦੱਸਦਾ ਨਾ ਮੈਂ, ਤੇ ਹੁਣ ਸਾਡੀਆਂ ਵੀ ਕਾਲੀਆਂ ਕਰਤੂਤਾਂ ਇਹੋ ਹੀ ਆ ਵੀ ਆਪਾਂ ਡਟ ਕੇ ਜਿਹੜਾ ਵਾ ਉਹ ਇਹਦਾ ਸਾਥ ਦੇਣਾ ਆਪਾਂ ਡਟ ਕੇ। ਇੱਕ ਵਾਰੀ ਵੀ ਤੁਸੀਂ ਆਣ ਕੇ ਇੱਧਰ ਕਦੀ ਕੋਈ ਸਟੇਟਮੈਂਟ ਨਹੀਂ ਦਿੱਤੀ, ਨਾ ਤੁਸੀਂ, ਨਾ ਤੁਹਾਡੇ ਉਹ ਭਗਵੰਤ ਮਾਨ ਨੇ, ਤੁਸੀਂ ਇੱਕ ਵੀ ਸਟੇਟਮੈਂਟ ਨਹੀਂ ਦਿੱਤੀ। ਮੈਂ ਸਿਰਫ ਉਡੀਕਣ ਡਿਆ ਵਾਂ, ਮੈਂ ਉਡੀਕਣ ਡਿਆ ਵੀ ਇਹ ਹੁਣ ਬੋਲ ਪੈਣ, ਹੁਣ ਬੋਲ ਪੈਣ, ਪਰ ਤੁਸੀਂ ਬੋਲਣ ਨਹੀਂ ਡਏ। ਆਹ ਦੇਖ ਲਓ, ਆਹ ਦੇਖੋ, ਆਹ ਵੇਖੋ, ਨਹੀਂ, ਬੋਲਣਾ ਨਹੀਂ ਹੈਗਾ ਆਪਾਂ ਇਸ ਮੁੱਦੇ ਤੇ ਬੋਲਣਾ ਹੀ ਨਹੀਂ। ਮਨਦੀਪ ਬੋਲਦਾ, ਪੂਰਾ ਜ਼ੋਰ ਲਾ ਤਾ ਤੁਸੀਂ, ਪੂਰਾ ਜ਼ੋਰ ਲਾ ਤਾ। ਆਹ ਜਿਹੜਾ ਚੋਰਮੈਨ ਹੈ ਉਹ ਵੀ ਵੇਖ ਲੇ, ਜਿਹੜਾ ਮਹਿਤੇ ਦਾ ਖੱਬਿਆਂ ਦਾ ਚੋਰਮੈਨ ਹੈ ਉਹ ਵੀ ਵੇਖ ਲੇ। ਇਹਨਾਂ ਕਰਤੂਤਾਂ ਦਾ ਕਰਕੇ ਜਦੋਂ ਮੈਂ ਲੜਦਾ ਹੁੰਦਾ ਹਾਂ, ਸੰਘਰਸ਼ ਕਰਦਾ ਹਾਂ ਨਾ, ਤੇ ਉਦੋਂ ਆਣ ਆਣ ਕੇ ਹੌਸਪੀਟਲ ਦੇ ਵਿੱਚ ਜਦੋਂ ਮੇਰਾ ਮੈਡੀਕਲ ਲਈ ਪੁਲਿਸ ਲੈ ਕੇ ਜਾਂਦੀ, ਜਦੋਂ ਥਾਣਿਆਂ ਦੇ ਵਿੱਚ ਖੜਦੇ, ਜਦੋਂ ਕੋਰਟ ਕਚਹਿਰੀਆਂ 'ਚ ਖੜਦੇ, ਤੇ ਉਦੋਂ ਮਗਰ ਮਗਰ ਜਾ ਕੇ ਕਹਿੰਦੇ, ਮੰਤਰੀ ਸਾਹਿਬ, ਤੁਹਾਡਾ ਹੀ ਬਿਆਨ ਸੀ ਉਦੋਂ ਕਿ ਜੇਲ੍ਹਾਂ ਦੇ ਵਿੱਚ ਹੁਣ, ਕੋਰਟ ਕਚਹਿਰੀਆਂ ਦੇ ਵਿੱਚ ਹੁਣ ਆਉਣੇ ਜਾਣੇ ਲੱਗਦੇ ਰਿਹਾ ਕਰਨੇ। ਮਨਦੀਪ ਤੇ ਅੱਜ ਵੀ ਕੋਰਟ ਕਚਹਿਰੀਆਂ ਦੇ ਵਿੱਚ ਜਾ ਰਿਹਾ। ਮਨਦੀਪ ਤੇ ਅੱਜ ਵੀ ਆਪਣੇ ਪਰਚਿਆਂ ਦੇ ਜਿਹੜਾ ਵਾ ਉਹ ਸਬੰਧ ਦੇ ਵਿੱਚ ਉਹਨੂੰ ਕੋਰਟ ਕਚਹਿਰੀਆਂ 'ਚ ਜਾਣਾ ਪੈ ਰਿਹਾ, ਪਰ ਤੁਸੀਂ ਕਿਤੇ ਲੱਭ ਨਹੀਂ ਰਹੇ। ਮੰਤਰੀ ਸਾਹਿਬ, ਮੈਨੂੰ ਇਹ ਦੱਸ ਦਿਓ ਵੀ ਇਹਦੇ ਤੋਂ ਵੱਧ ਤਾਕਤ ਕਦੀ ਸਾਡੇ 'ਚ ਆ ਸਕਦੀ? ਤੁਹਾਡੀ ਹਵਾ ਖਰਾਬ, ਤੁਹਾਡਾ ਪਾਣੀ ਖਰਾਬ। ਇਹ ਸਟੇਟਮੈਂਟ ਕਿੱਥੇ ਗਈ ਤੁਹਾਡੀ ਹੁਣ? ਕਿੱਥੇ ਗਈ ਤੁਹਾਡੀ ਸਟੇਟਮੈਂਟ? ਆਹ ਵੇਖ ਲਓ। ਇਹ ਕੱਲੀਆਂ ਹੁਣ ਕਾਲੀਆਂ ਕਰਤੂਤਾਂ ਜਿਹੜੀਆਂ ਨੇ ਨਾ, ਇਹ ਕੱਲੀਆਂ ਰਾਣੇ ਗੁਰਜੀਤ ਦੀਆਂ ਨਹੀਂ ਆ। ਉਦੋਂ ਤੇ 2022 ਤੋਂ ਪਹਿਲਾਂ ਤੇ ਕਹਿਣਾ ਹੈ ਨਾ ਮੈਂ ਵੀ ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਘਟੀਆ ਕਰਤੂਤਾਂ, ਇਹ ਕੱਲੀਆਂ ਉਹਦੀਆਂ ਕਰਤੂਤਾਂ ਨਹੀਂ, ਹੁਣ ਤੁਹਾਡੀ ਸਰਕਾਰ ਦੀਆਂ, ਭਗਵੰਤ ਮਾਨ ਦੀਆਂ ਵੀ ਕਰਤੂਤਾਂ ਨੇ। ਆਹ ਚੈੱਕ ਕਰ ਲਓ, ਆਹ ਚੈੱਕ ਕਰ ਲਓ, ਆਹ ਜੇ ਕਰਤੂਤਾਂ ਸਾਡੀਆਂ। ਇਹ PPCB ਨੂੰ ਕਿੰਨੀ ਵਾਰੀ ਮੈਂ ਕੰਪਲੇਂਟਸ ਕਰਦਾ, ਹੁਣ ਵੀ ਕਰੀ ਜਾਣ ਡਿਆ ਲਗਾਤਾਰ ਆਪਣੀ ਸਰਕਾਰ ਦੇ ਵਿੱਚ। ਇੱਕ ਚੀਜ਼ ਹੋਰ ਆ ਮੰਤਰੀ ਸਾਹਿਬ, ਕਿੰਨੀ ਵਾਰੀ ਤੁਹਾਨੂੰ ਕਿਹਾ ਕਿ DC ਨਾਲ ਬਹੀਏ ਆਪਾਂ, ਮੁਲਾਕਾਤ ਕਰੀਏ, DC ਨੂੰ ਮੈਂ ਆਪਣੀ ਪ੍ਰੈਜ਼ੈਂਟੇਸ਼ਨ ਆਪੇ ਦੇ ਦਾਂਗਾ ਵੀ ਆਹ ਵਾਲੇ ਹਾਲਾਤ ਆ ਸਾਡੇ, ਪਰ ਨਹੀਂ। ਕਹਿ ਕੇ DC ਨਾਲ ਮੁਲਾਕਾਤ ਕਰਾਉਣ ਦਾ ਘੱਟੋ ਘੱਟ ਅੱਠ ਵਾਰੀ, ਸੱਤ ਤੋਂ ਅੱਠ ਵਾਰੀ ਤੁਸੀਂ ਇਹ ਕਿਹਾ ਵਾ ਵੀ ਕਰਵਾਵਾਂਗੇ, ਆਪਾਂ ਬੈਠਦੇ ਆਂ, ਆਪਾਂ ਬੈਠਦੇ ਆਂ, ਪਰ ਨਹੀਂ, ਕੁਛ ਨਹੀਂ। ਇਹ ਹਾਲਾਤ ਨੇ ਰਾਣਾ ਗੁਰਜੀਤ ਦੀਆਂ ਕਾਲੀਆਂ ਕਰਤੂਤਾਂ ਦੇ। ਤੇ ਨਾਲ ਦੀ ਨਾਲ ਹੀ ਭਗਵੰਤ ਮਾਨ ਤੇ ਸਥਾਨਕ ਵਿਧਾਇਕ ਕੈਬਨਿਟ ਮੰਤਰੀ ਹਰਭਜਨ ਸਿੰਘ ETO ਦੀਆਂ ਇਹ ਕਰਤੂਤਾਂ ਨੇ। ਖੁੱਲ੍ਹਿਆ ਈ ਬੂਹਾ? ਖੁੱਲ੍ਹਾ ਖੁੱਲ੍ਹਾ ਹੀ ਆ।
ਹਾਂਜੀ, ਹੋਰ ਜੀ?
ਹਾਂਜੀ ਸਰਪੰਚ ਸਾਹਿਬ।
ਕੀ ਹਾਲ ਹੈ? ਹੋਰ ਸੁਣਾਓ?
ਆਹ ਬੜੀ ਸਵਾਹ ਸੂਹ ਆਈ ਏ।
ਹੈਂ? ਈਟੀਓ ਸਾਹਿਬ, ਪਹਿਲਾਂ ਤੇ ਰਾਣਾ ਗੁਰਜੀਤ ਭੇਜਦਾ ਸੀ।
ਅੱਛਾ ਜੀ।
ਤੇ ਹੁਣ ਈਟੀਓ ਸਾਹਿਬ ਭੇਜਣ ਡਏ ਆ।
ਬੱਲੇ, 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 ਬੱਲੇ। ਆਹ ਤੇ
ਸਾਰੇ ਬੁਰੀ ਹਾਲਤ ਆ। ਤੁਹਾਡੇ ਵੀ ਏਦਾਂ ਹੀ ਆ?
ਸਾਡੇ ਦੰਦੇ ਜਿਹੜੇ ਭਰਾਵਾ, ਬੁੜੀਆਂ ਐ ਬੰਨਿਓਂ ਜਾਂਦੀਆਂ, ਦੂਜੇ ਬੰਨੇ ਸਵਾਹ ਲੈ ਉਹ ਚੱਲ ਜਾਂਦੀ ਹਵਾ। ਹਾਂ। ਐ ਬੰਨਿਓਂ ਖੜਦੀਆਂ, ਦੂਜੇ ਬੰਨੇ ਚੱਲਦੀਆਂ। 2 ਘੰਟੇ ਉਹਨਾਂ ਨੂੰ ਡਈਆਂ ਨੂੰ ਹੋ ਗਈਆਂ। ਉਹ ਮੈਂ ਕਿਹਾ ਰਹਿਣ ਦਿਓ, ਹਵਾ ਹਟ ਲੈਣ ਦਿਓ ਪੁਰੇ ਦੀ, ਹਾਂ। ਤੇ ਫੇਰ ਹਟਣਾ ਜੇ। ਤੇ ਮੇਰੀ ਤੇ ਆਹ ਅੱਖ 'ਚ ਪੈ ਗਈ, ਬੁੱਟਰਾਂ ਵਾਲੇ ਅੱਡੇ ਤੋਂ ਆਉਂਦੇ ਅੱਖ 'ਚ ਪੈ ਗਈ ਆ। ਹਾਂ। ਤੇ ਬੜਾ ਮੰਦਾ ਹਾਲ, ਲੋਕੀ ਉੱਥੇ ਦਵਾਈ ਦੇਣ ਡਏ ਆ ਤੇ ਵੀ ਕੁੜੀ ਇੰਨੀ ਸਵਾਹ।
ਨਹੀਂ ਤੇ ਜਿਹੜਾ ਆਪਣੇ ਭਗਵੰਤ ਮਾਨ ਆ, ਜਾਂ ਸਾਡੇ ਜਿਹੜੇ ਵਿਧਾਇਕ ਸਾਹਿਬ ਆ, ਹਾਂਜੀ।
ਹਾਂਜੀ, ਹਾਂਜੀ।
ਜਿਹੜੇ ਇਸ ਵੇਲੇ ਕੈਬਨਿਟ ਦੇ ਵਿੱਚ ਵਜ਼ੀਰ ਆ, ਹਾਂਜੀ। ਉਹ ਵੀ ਤੇ ਮੇਰੇ ਨਾਲ ਆਣ ਕੇ ਧਰਨਿਆਂ 'ਚ ਬਹਿੰਦੇ ਹੁੰਦੇ ਸੀ ਇੱਥੇ।
ਬਹਿੰਦੇ ਹੁੰਦੇ ਸੀ, ਉਹ ਆਂਹਦੇ, ਮਨਦੀਪ ਸਿੰਘ ਜੋ ਆਖੇਂਗਾ, ਜੋ ਆਖੇਂਗਾ, ਮਿੱਲ ਦੇ ਸਾਰੇ ਕੰਮ ਬੰਦ ਕਰਾ ਦਾਂਗੇ, ਜੋ ਪਾਣੀ ਉਹ ਵੀ ਸਾਫ਼ ਕਰਾ ਦਾਂਗੇ, ਹਵਾ ਵੀ ਸਾਫ਼ ਹੋ ਜੂਗੀ, ਸਵਾਹ ਵੀ ਨਾ ਆਊਗੀ। ਸਵਾਹ ਵੇਖੋ ਸਾਡੇ ਸਿਰ 'ਚ ਪੈਣ ਡਈ ਆ, ਕਿੱਦਾਂ ਸਿਰ ਕੀ, ਸਾਰੇ ਪਿੰਡ ਹੀ, ਸਾਰਾ ਪਿੰਡ ਹੀ ਸਵਾਹ ਨਾਲ ਭਰਿਆ ਵਾ।
ਸਾਰਾ ਇਲਾਕਾ ਹੀ।
ਇਲਾਕਾ ਹੀ ਇਲਾਕਾ ਹੀ, ਸਾਰਾ ਇਲਾਕਾ ਤੇ ਪਾਣੀ ਵੀ। ਪਾਣੀ ਵੀ ਇੰਨਾ ਖਰਾਬ ਹੋ ਗਿਆ।
ਇੱਕ ਚੀਜ਼ ਹੋਰ ਆ, ਜਿਹੜੀ ਬੁੱਟਰਾਂ ਨੂੰ ਰਾਹ ਜਾਂਦਾ।
ਹਾਂਜੀ।
ਜਿਹਦੀ ਮੰਤਰੀ ਸਾਹਿਬ ਇੱਕ ਵਾਰੀ ਇਹ ਗੱਲ ਕਰਦੇ ਸੀ ਵੀ ਰਈਏ ਤੋਂ ਬੁੱਟਰਾਂ ਨੂੰ ਆਉਂਦਿਆਂ ਓਨਾ ਟਾਈਮ ਨਹੀਂ ਲੱਗਦਾ ਜਿੰਨਾ ਬੁੱਟਰਾਂ ਤੋਂ, ਬੁੱਟਰ ਅੱਡੇ ਤੋਂ ਬੁੱਟਰ ਪਿੰਡ ਤੱਕ ਆਉਂਦਿਆਂ ਸਮਾਂ ਲੱਗ ਜਾਂਦਾ।
ਹਾਂਜੀ, ਹਾਂਜੀ।
ਉਹ ਰਸਤੇ ਦੇ ਉੱਤੇ ਜਿੰਨਾ ਚਿਰ ਸੰਘਰਸ਼ ਚੱਲਦਾ ਰਿਹਾ, ਚਲੋ ਥੋੜ੍ਹੀ ਜਿਹੀ ਰਿਲੀਫ ਇੰਨੀ ਕੁ ਰਹੀ ਆ ਲੋਕਾਂ ਨੂੰ ਵੀ ਜਿਹੜੀ ਗੜੀਆਂ ਗੱਡੀਆਂ ਇਹ, ਹਾਂਜੀ। ਉਹ ਸੌਰੀ, ਟਰਾਲੀਆਂ ਇਹ।
ਹਾਂਜੀ, ਹਾਂਜੀ।
ਆਉਂਦੀਆਂ ਸੀ ਇਹਦੀ ਭਰੀਆਂ ਜਿਹੜੀਆਂ ਉੱਪਰ ਦੀ ਜਾਂਦੀਆਂ ਨੇ। ਹਾਂਜੀ। ਹੁਣ ਤੇ ਭਰੀਆਂ ਵੀ ਆਉਂਦੀ, ਖਾਲੀ ਵੀ ਆਉਂਦੀ, ਗੰਦ ਵਾਲੀਆਂ ਵੀ ਆਉਂਦੀ, ਸਾਰਾ ਕੁਝ ਆਉਂਦੀ।
ਮੈਂ ਪਰਸੋਂ ਗੱਡੀ ਲੈ ਕੇ ਗਏ, ਮੈਂ ਤੇ ਧੀਰਾ। ਅਸੀਂ ਘੱਟ ਤੋਂ ਘੱਟ 10 ਮਿੰਟ ਖਲੋਤੇ ਰਹੇ ਆਂਗੇ ਦੋਵੇਂ ਨਹੀਂ, ਜਾਮ ਇੰਨਾ ਸੀਗਾ ਤੇ ਇੰਨੀਆਂ ਟਰਾਲੀਆਂ ਸੀਗੀਆਂ। ਹਾਂ। ਤੇ
ਤੇ ਬੋ ਕਿੰਨੀ ਕੁ ਆਉਂਦੀ ਆ ਲਾਗੇ ਅੱਠਾਂ ਪਿੰਡਾਂ 'ਚ?
ਬਹੁਤ, ਬਹੁਤ ਜ਼ਿਆਦੀ, ਬਹੁਤ, ਬਹੁਤ। ਮੈਂ ਨਾ ਕੱਲ੍ਹ ਜੋ ਰਾਤੀਂ ਹਨੇਰੀ ਆਈ ਹੈ ਨਾ, ਹਾਂ। ਮੈਂ ਗੱਗੜ ਭਾਣੇ ਨੂੰ ਜਾਣ ਡਿਆ। ਹਾਂ। ਜੀਟੀ ਰੋਡ ਤੋਂ ਗੱਡੀਆਂ ਨਹੀਂ ਲੰਘਣੀਆਂ, ਗੱਡੀਆਂ ਖਲੋ ਗਈਆਂ, ਇੰਨੀ ਸਵਾਹ ਉੱਡਣ ਡਈ। ਹਾਂ। ਉਹ ਜਿਹੜੀ ਇਹਨੇ ਸਵਾਹ ਨਹੀਂ ਸੁੱਟੀ ਆ ਪਰਲੇ ਬੰਨੇ। ਉਹ ਤੇ ਥੋੜਾ
ਪਰ ਮੰਤਰੀ ਸਾਹਿਬ ਤੇ ਆਂਹਦੇ ਆ, ਕਹਿੰਦੇ ਆ ਵੀ ਮਤਲਬ ਵੀ ਉਹਨਾਂ ਦੀ ਅੱਜ ਤੱਕ ਇੱਕ ਸਟੇਟਮੈਂਟ ਵੀ ਨਹੀਂ ਏਦਾਂ ਦੀ ਆਉਣ ਡਈ ਵੀ ਮਤਲਬ ਵੀ ਕੋਈ ਲੋਕ ਪੀੜਤ ਨੇ ਇੱਥੇ, ਲੋਕ।
ਮੰਤਰੀ ਸਾਹਿਬ ਹੁਣ ਆਉਣ ਨਾ ਇਸ ਟਾਈਮ ਤੇ ਇੱਥੇ ਆਉਣ ਤੇ ਅਸੀਂ ਵਿਖਾ ਲਈਏ ਉਹਨਾਂ ਨੂੰ। ਹਾਂ। ਆਹ ਵੇਖੋ ਕੀ ਬਣਿਆ।
ਨਹੀਂ, ਉਹ ਤੇ ਰਹਿੰਦੇ ਇੱਥੇ ਰਹੇ ਆ, ਇੱਥੇ ਰਹਿੰਦੇ ਰਹੇ।
ਰਹਿੰਦੇ ਰਹੇ, ਤੁਹਾਡੇ ਫਾਰਮ ਤੇ ਰਹਿੰਦੇ ਰਹੇ ਆ। ਹਾਂ। ਤੇ ਉਹਨਾਂ ਨੂੰ ਪਤਾ ਹੀ ਹੈ ਜੋ ਬਣਦਾ ਵਾ ਕਿ ਉਹ ਤੇ ਹੁਣ ਭਾਵੇਂ ਮੰਤਰੀ ਬਣ ਕੇ ਜੋ ਮਰਜ਼ੀ ਆਖੀ ਜਾਣ।
ਸੋ ਇਹ ਹਾਲਾਤ ਨੇ। ਮੰਤਰੀ ਸਾਹਿਬ, ਇਹਦੇ ਤੋਂ ਵੱਧ ਤਾਕਤ ਨਹੀਂ ਆਉਣੀ ਤੁਹਾਡੇ ਕੋਲੇ। ਤੁਹਾਡੇ ਵੋਟਰ ਇਸ ਵੇਲੇ ਜਿਹੜਾ ਉਹ ਆਪਣੇ ਸਿਰ ਦੇ ਵਿੱਚ ਸਵਾਹ ਪਾ ਰਹੇ ਨੇ। ਰਾਣਾ ਗੁਰਜੀਤ ਤੁਹਾਡੇ ਨਾਲ ਬੈਠਾ ਹੁੰਦਾ, ਉਹਦਾ ਮੁੰਡਾ ਤੁਹਾਡੇ ਨਾਲ ਬੈਠਾ ਹੁੰਦਾ ਉੱਥੇ।
ਕਦੀ ਅੱਜ ਤੱਕ ਕੈਬਨਿਟ ਦੇ ਵਿੱਚ ਜਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਇਹਦੇ ਬਾਰੇ ਇੱਕ ਵੀ ਸ਼ਬਦ ਬੋਲਿਆ ਹੋਵੇ ਤੇ ਤੁਹਾਨੂੰ ਸ਼ਾਬਾਸ਼ੀ ਦਈਏ। ਰੰਧਾਵਾ ਸਾਹਿਬ, ਸੁਆਹ ਬਹੁਤ ਆਈ।
ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਚਾਚਾ ਜੀ, ਸੁਆਹ ਕਿੰਨੀ ਕੁ ਆਉਂਦੀ ਹੈ?
ਸੁਆਹ ਬਹੁਤ ਜ਼ਿਆਦਾ ਆਉਂਦੀ ਆ। ਆਹ ਵੇ ਲੀੜੇ ਭਰੇ ਆ।
ਹਾਂ, ਆਹ ਸਕੂਟਰੀ ਵੀ ਤੇਰੀ ਭਰੀ ਆ।
ਅੱਖਾਂ ਵੀ ਅੰਨ੍ਹੀਆਂ ਹੋਈਆਂ। ਹਾਂ। ਅੱਖਾਂ 'ਚ ਪੈ ਪੈ ਕੇ ਜ਼ਖਮ ਹੋਏ ਆ।
ਤੇ ਉਦੋਂ ਤੇ ਮੰਤਰੀ ਆਂਹਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ, ਮੰਤਰੀ ਉਦੋਂ ਕਿੱਥੇ ਹੁੰਦਾ ਸੀ ਜਦੋਂ 2022 ਤੋਂ ਪਹਿਲਾਂ ਕਿੱਥੇ ਹੁੰਦਾ ਸੀ? ਇੱਥੇ ਨਾਲ ਹੀ ਹੁੰਦਾ ਸੀ ਸਾਡੇ।
ਹਾਂ।
ਤੇ ਹੁਣ ਨਹੀਂ ਦਿਖਦਾ ਉਹਨੂੰ?
ਨਹੀਂ, ਉਹਨੂੰ ਕੋਈ ਸੁਣਵਾਈ ਨਹੀਂ ਕੋਈ ਹੋ ਰਹੀ।
ਹਾਂ।
ਹਾਂ।
ਤੇ ਆਹ ਵੇਖ ਲਓ, ਇਹ ਆਹ ਵੇਖੋ। ਮੰਤਰੀ ਸਾਹਿਬ, ਇਹ ਕਰਤੂਤਾਂ ਕੱਲੀਆਂ।
ਕੱਲ੍ਹ ਬਿੰਦੇ ਸਰਪੰਚ ਦੇ ਕੋਲ ਮੈਂ ਐਸ ਵੇਲੇ ਗਿਆ ਲੱਤ ਦਾ ਮਾਲਸ਼ ਕਰਾਉਣ। ਹਾਂ। ਬਿੰਦੇ ਸਰਪੰਚ ਦੀ ਰਾਤ ਦੀ ਸੁਆਹ ਪਈ ਅੱਖ ਦੇ ਵਿੱਚ।
ਹਾਂ।
ਉਹਦੇ ਕੋਲ ਉੱਠਿਆ ਨਹੀਂ ਗਿਆ। ਸਵੇਰੇ ਫੇਰ ਮੈਂ ਉਹਨੂੰ ਡਾਕਟਰ ਕੋਲ, ਸੋਨੀ ਸਰਪੰਚ ਦੇ ਭਰਾ ਕੋਲ ਖੜਿਆ ਡਾਕਟਰ ਕੋਲ।
ਹਾਂ।
ਸੁਆਹ ਕਢਾ ਕੇ ਲਿਆਂਦੀ ਤੇ ਫੇਰ ਉਹਨੇ ਮੇਰੀ ਲੱਤ ਦੀ ਮਾਲਸ਼ ਕੀਤੀ।
ਆ ਮੇਰੀ ਅੱਖ 'ਚ ਪਈ, ਜ਼ਖਮ ਹੋਏ ਆ।
ਹਾਂ।
ਹਾਂ।
ਇਹ ਅਸਲ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਸਾਡੀਆਂ ਅੱਖਾਂ 'ਚ ਹੀ ਨਹੀਂ ਪੈ ਰਹੀ, ਨਾਲ ਮੰਤਰੀ ਦੇ ਸਿਰ 'ਚ ਵੀ ਪੈ ਰਹੀ ਇੱਕ ਕਿਸਮ ਦੀ।
ਹਾਂ।
ਗੱਗੜ ਭਾਣੇ ਪਤਾ ਨਹੀਂ ਕਿੰਨੇ ਕੁ
ਤੁਸੀਂ ਵੇਖੋ, ਬੁੱਟਰ ਅੱਡੇ ਤੋਂ ਜਾਓ ਨਾ, ਬੁੱਟਰ ਅੱਡੇ ਤੋਂ ਮਹਿਤੇ ਨੂੰ ਜਾਓ ਜਾਂ ਧਰਦਿਆਂ ਤੋਂ, ਹਾਂ, ਤੇ ਭਰਿਆ ਹੁੰਦਾ, ਅੱਖਾਂ ਦੇ ਵਿੱਚ ਰੇਤਾ ਉੱਡ ਉੱਡ ਪੈਣ ਡਈ ਆ ਤੇ ਸੁਆਹ ਪੈਣ ਡਈ ਆ।
ਤੇ ਮਨਦੀਪ ਕਹਿੰਦੇ ਆ ਵੀ ਬਕਵਾਸ ਕਰਦਾ ਵਾ ਇਹ, ਮਨਦੀਪ ਝੂਠ ਬੋਲਦਾ ਵਾ।
ਉਹ ਅਸਲੀਅਤ ਨੂੰ ਦੱਸਣ ਡਿਆ।
ਮਨਦੀਪ ਬਕਵਾਸ ਕਰਦਾ ਵਾ, ਇਹ ਤੇ ਜਿਹੜਾ ਝੂਠ ਬੋਲਦਾ ਵਾ।
ਝੂਠ ਬੋਲਦਾ ਤੇ ਇੱਥੇ ਆਣ ਕੇ ਵੇਖ ਲੈਣ, ਸੱਚ ਵੇਖ ਲੈਣ।
ਉਹ ਇੱਥੇ ਹੀ ਰਿਹਾ, ਉਹ ਮੰਤਰੀ ਤੇ ਇੱਥੇ ਹੀ ਰਿਹਾ।
ਮੰਤਰੀ ਇੱਥੇ ਰਿਹਾ, ਹੁਣ ਆਣ ਕੇ ਵੇਖ ਲੈਣ, ਮੰਤਰੀ ਸਾਹਿਬ ਹੁਣ ਵੇਖ ਲੈਣ।
ਹਾਂ।
ਰਾਣਾ ਆਪਣੇ ਬੰਦੇ ਘੱਲ ਕੇ ਵੇਖ ਲੈ ਵੀ ਸੁਆਹ ਹੈਗੀ ਕਿ ਨਹੀਂ ਹੈਗੀ ਧਰਦਿਆਂ ਦੇ ਵਿੱਚ। ਹਾਂ। ਇਲਾਕੇ 'ਚ ਧਰਦੇ ਹੈਗੀ ਕਿ ਨਹੀਂ ਹੈਗੀ, ਹੁਣ ਕਿੰਨੀ ਉੱਡਣ ਡਈ ਆ। ਆਣ ਕੇ ਵੇਖ ਲੈਣ ਨਾ, ਮੌਕਾ ਵੇਖ ਲੈਣ ਆਣ ਕੇ। ਕੋਈ ਵੱਡੇ ਅਫਸਰ ਆ ਜਾਣ ਉੱਤੋਂ, ਉਹਨਾਂ ਦੇ ਕੋਈ ਅਫਸਰ ਆਣ ਕੇ ਵੇਖ ਲੈਣ ਵੀ ਸੁਆਹ ਆਉਂਦੀ ਕਿ ਨਹੀਂ ਆਉਂਦੀ।
ਸੋ ਕੈਬਨਿਟ ਮੰਤਰੀ ਦੇ ਜਿਹੜੇ ਵਾਈਫ ਨੇ, ਮੇਰੇ ਸਤਿਕਾਰਯੋਗ ਭਾਬੀ ਜੀ ਆ, ਉਹ ਵੀ ਆਂਹਦੇ, ਕਹਿੰਦੇ ਮਨਦੀਪ ਬਕਵਾਸ ਬਹੁਤ ਕਰਦਾ, ਮਨਦੀਪ ਸਰਕਾਰ ਨੂੰ ਬਦਨਾਮ ਕਰ ਰਿਹਾ।
ਮਨਦੀਪ ਉਦੋਂ ਨਹੀਂ ਬਕਵਾਸ ਕਰਦਾ ਜਦੋਂ ਗੱਡੀ ਦੇ ਵੱਡਾ ਵੱਡਾ ਸਪੀਕਰ ਲਾ ਕੇ ਤੇ ਵੋਟਾਂ ਆਂਹਦਾ ਫਿਰਦਾ ਸੀ। ਤੇ ਸਾਡੇ ਕੋਲ ਧੱਕੇ ਨਾਲ ਵੋਟਾਂ ਪਵਾਈਆਂ, ਅਸੀਂ ਪਾਉਣੀਆਂ ਹੀ ਨਹੀਂ ਹੈਗੀਆਂ।
ਹਾਂ।
ਵੀ 12 'ਚ ਵੀ ਪਾਈਆਂ, 17 'ਚ ਵੀ ਪਾਈਆਂ, 22 'ਚ ਵੀ ਪਾਈਆਂ। ਤੇ ਮਨਦੀਪ ਦੇ ਨਾਲ ਰਹੇ ਮੋਢੇ ਨਾਲ ਮੋਢਾ ਲਾ ਕੇ, ਤੇ ਵੋਟਾਂ ਵੀ ਟੌਰ ਨਾਲ ਪਾਈਆਂ, ਇਹਨਾਂ ਨੂੰ ਪਾਈਆਂ ਵਾ, ਆਮ ਪਾਰਟੀ ਨੂੰ ਪਾਈਆਂ ਵਾ।
ਇੱਕ ਚੀਜ਼ ਹੋਰ ਦੱਸਿਓ ਵੀ ਜਿਹੜਾ ਬੰਦਾ ਮਿੱਲ ਵਾਲਿਆਂ ਦੇ ਨਾਲ ਜਾ ਜਾ ਕੇ ਬਹਿ ਬਹਿ ਕੇ, ਅਸੀਂ ਬਾਹਰ ਧਰਨੇ ਲਾਉਂਦੇ ਹਾਂ ਤੇ ਉਹ ਅੰਦਰ ਜਾ ਜਾ ਕੇ ਮੀਟਿੰਗਾਂ ਕਰਦਾ।
ਉਹ ਤੇ ਚਮਚੇ ਆ ਨਾ।
ਉਹ ਜਿਹੜੇ ਚਮਚੇ ਆ, ਜਿੰਨੇ ਵੀ ਮਿੱਲ ਦੇ ਚਮਚੇ, ਮੈਨੂੰ ਜਵਾਬ ਦਿਓ ਹੁਣ ਜਿਹੜਾ ਮੈਂ ਗੱਲ ਸਵਾਲ ਕਰਨ ਲੱਗਾ, ਜਿੰਨੇ ਵੀ ਮਿੱਲ ਵਾਲਿਆਂ ਦੇ ਚਮਚੇ, ਉਹ ਐਸ ਵੇਲੇ ਕਿੱਥੇ ਆ?
ਹਾਂਜੀ।
ਉਹ ਕਿਹਦੇ ਕੋਲ ਬਹਿੰਦੇ ਜਾ ਜਾ ਕੇ?
ਉਹ ਇਹਨਾਂ ਕੋਲ ਬਹਿੰਦੇ ਆ ਕਿ ਇਹਨਾਂ ਮਿੱਲ 'ਚ ਹੀ ਬਹਿੰਦੇ ਰਾਣੇ?
ਨਹੀਂ, ਨਹੀਂ, ਜਿਹੜੇ ਮੰਤਰੀ ਕੋਲ ਬਹਿੰਦੇ ਕਿ ਨਹੀਂ ਬਹਿੰਦੇ?
ਮੰਤਰੀ ਕੋਲ ਬਹਿੰਦੇ ਆ।
ਮੰਤਰੀ ਉਹਨਾਂ ਨੂੰ ਇਲੈਕਸ਼ਨਾਂ ਲੜਾਉਣ ਡਿਆ, ਲੜਾਉਣ ਕਿਹਦੇ ਅਗੇਂਸਟ ਡਿਆ? ਮੇਰੇ ਅਗੇਂਸਟ ਜਾਂ ਉਹਨਾਂ ਦੇ ਅਗੇਂਸਟ? ਤੇ ਫੇਰ ਲੋਕਾਂ ਨੇ ਹਰਾਏ ਕਿ ਜਿਤਾਏ ਆ?
ਨਹੀਂ, ਉਹਨਾਂ ਹਰਾਏ ਆ।
ਆਹ ਉਂਗਲ ਦੀ ਫੋਟੋ ਲਾ।
ਹਾਂ।
ਤੇ ਇਹ ਆ ਹੁਣ ਲਾ ਕੇ ਵੇਖ।
ਹਾਂ।
ਇਹ ਜੇ ਸਵਾਹ।
ਹਾਂ।
ਸ਼ੀਸ਼ੇ ਤੇ ਸਕੂਟਰੀ ਭਰੀ ਜੇ ਸਾਰੀ। ਆਹ ਹੋਰ ਵੇਖ ਲਓ। ਇਹ ਆਹ ਵੇਖੋ।
ਆਹ ਵੇਖੋ। ਸਾਰੀ ਸਵਾਹ ਨਾਲ ਭਰੀ ਆ।
ਆਹ ਵੇਖੋ, ਆਹ ਵੇਖੋ, ਸਾਰੀ ਸਵਾਹ ਦੇ ਨਾਲ ਭਰੀ ਹੋਈ ਸਕੂਟਰੀ। ਆਹ ਦੇਖੋ। ਸੋ ਇਹ ਚੀਜ਼ਾਂ ਜਿਹੜੀਆਂ ਨੇ ਮੰਤਰੀ ਸਾਹਿਬ, ਤੁਹਾਨੂੰ ਇਹ ਚੀਜ਼ਾਂ ਨੂੰ ਦੇਖਣਾ ਪੈਣਾ। ਜੇ ਨਹੀਂ ਦੇਖੋਗੇ ਤੇ ਕੋਈ ਨਹੀਂ, 27 ਨੇੜੇ ਹੀ ਆ, 27 ਦੂਰ ਨਹੀਂ, 27 ਨੇੜੇ ਹੀ ਆ।
ਹਾਂਜੀ, ਹਾਂਜੀ।
ਜੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ, ਸਾਡੇ ਹਵਾ ਤੇ, ਸਾਡੇ ਪਾਣੀ ਤੇ, ਸਾਡੇ ਰਾਹਾਂ ਦੀ ਰਾਖੀ ਨਹੀਂ ਕਰੋਗੇ ਤੇ ਹਾਲਤ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਇੱਥੇ ਜਿਹੜੀ ਆ ਉਹ ਬੁਰੀ ਹੋਊਗੀ। ਅਖੇ ਜੀ ਤੁਹਾਡੇ, ਹਾਂ, ਮੰਨਦੇ ਆਂ ਅਸੀਂ, ਸਾਡੇ ਏਰੀਆ 'ਚ ਬਹੁਤ ਰੋਡ ਇਨਫਰਾਸਟ੍ਰਕਚਰ ਤੇ ਕੰਮ ਕਰ ਰਹੇ ਹੋ, ਡਿਵੈਲਪਮੈਂਟ ਦਾ ਕੰਮ ਕਰ ਰਹੇ ਹੋ, ਪਰ ਉਸ ਡਿਵੈਲਪਮੈਂਟ ਨੂੰ ਅਸੀਂ ਕਰਾਂਗੇ ਕੀ ਜਦੋਂ ਉਹਨਾਂ ਰਾਹਾਂ ਦੇ ਉੱਤੇ ਅਸੀਂ ਤੁਰਨ ਜੋਗੇ ਹੀ ਨਹੀਂ ਰਹੇ? ਉਹਨਾਂ ਰਾਹਾਂ ਦੇ ਉੱਤੇ ਜਾਂਦਿਆਂ ਸਾਡੀ ਅੱਖਾਂ 'ਚ ਸਵਾਹ ਪਏਗੀ, ਸਾਨੂੰ ਕੈਂਸਰ ਦਾ ਸਾਹਮਣਾ ਕਰਨਾ ਪਏਗਾ, ਤੇ ਅਸੀਂ ਉਸ ਵਿਕਾਸ ਨੂੰ ਕਰਨਾ ਵੀ ਕੀ ਆ? ਸੋਚਿਓ ਜ਼ਰੂਰ, ਵਿਚਾਰਿਓ ਜ਼ਰੂਰ ਕਿ ਕੀ ਅਸੀਂ ਆਪਣੀ ਡਿਊਟੀ ਜਿਹੜੀ ਆ ਸਹੀ ਤਰੀਕੇ ਦੇ ਨਾਲ ਜਿਹੜਾ ਵਾ ਉਹ ਕਰ ਰਹੇ ਆ ਕਿ ਨਹੀਂ ਕਰ ਰਹੇ। ਸੋ ਧੰਨਵਾਦ। ਵੇਖਿਓ ਜ਼ਰੂਰ ਆਪਣੀਆਂ ਤੇ ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਘਟੀਆ ਕਰਤੂਤਾਂ। ਮੰਤਰੀ ਸਾਹਿਬ, ਕੈਬਨਿਟ ਦੇ ਵੱਡੇ ਵਜ਼ੀਰ ਹੋ ਤੁਸੀਂ। ਧੰਨਵਾਦ।